ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel FATEH dairy farm ਦੇ ਸਾਰੇ ਵੀਰਾਂ ਦਾ ਸਵਾਗਤ ਹੈ, ਜਿਹੜੇ ਜਿਹੜੇ ਵੀਰ ਭਰਾ ਆਪਣੇ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਰੋਡ ਤੇ ਪਿੰਡ ਚੱਬਾ ਵਾ, ਨੇੜੇ ਸਮਾਧ ਬਾਬਾ ਨੋਜ ਸਿੰਘ। ਅੱਜ ਆਪਾਂ ਪਹੁੰਚੇ ਹਾਂ ਪਿੰਡ ਚੱਬੇ ਤੇ ਦੋ ਗਾਵਾਂ ਵਿਕਾਊ ਕੀਤੀਆਂ ਬਾਈ ਨੇ। ਇੱਕ ਆਹ ਲੋਹੇ ਲਾਖੀ ਗਾਂ, ਸਾਹੀਵਾਲ 'ਚ ਗਾਂ ਪੈਂਦੀ ਆ, ਸੂਆ ਦੂਜਾ ਸੂਣ ਵਾਲੀ ਹੈ, ਜਰਸੀ ਤੇ ਨਿਖੜਵਾਂ ਥਣ ਲੇਵਾ, ਥਣ ਬਹੁਤ ਸੋਹਣਾ ਲੱਗਾ ਵਾ। ਦਿਨ ਦਸ ਬਾਰਾਂ ਦੀ ਕੱਚੀ ਆ ਤੇ ਬਹੁਤ ਸੋਹਣੀ ਸੀਸਲਾ ਗਾਂ ਵਾ, ਫੇਸ ਕੁਆਲਿਟੀ ਸੋਹਣੀ ਆ, ਢਾਲੀ ਸਿੰਗ ਕਰਦੀ ਢਾਲਾ ਆ, ਤੋਰ ਚਾਲ ਬਹੁਤ ਸੋਹਣੀ। ਤੇ ਆਹ ਜਿਹੜੀ ਚਿੱਟੀ ਗਾਂ ਵਾ, ਬਿਲਕੁਲ ਸੱਜਰ ਤਾਜੀ ਸੂਈ ਆ, ਅੱਠ ਕਿਲੋ ਬੋਲਾ ਤਿਆਰ ਆ। ਸੂਆ ਕੋਈ ਆਪਣੇ ਸੋਚ ਮੁਤਾਬਕ ਤੀਜਾ ਮਿਲ ਦੂਜਾ ਲਾ ਲੇ। ਉੱਚਾ ਲੰਮਾ ਕੱਦ ਕਾਠ ਆ, ਫੇਸ ਕੁਆਲਿਟੀ ਸੋਹਣੀ ਆ, ਸਿੰਗ ਇਹਦਾ ਵੀ ਇੱਕ ਢਾਲਾ ਜਿਹਾ ਵਾ, ਦੋਵਾਂ ਸਿੰਗ ਬਰਾਬਰ ਦੋਵਾਂ ਦੇ ਗਾਵਾਂ ਦੇ। ਤੇ ਮੁੱਲ ਹੋਊਗਾ ਫੋਨ ਤੇ, ਕੋਈ ਚਾਹਵਾਨ ਸੱਜਣ ਹੋਵੇ ਤਾਂ ਸੰਪਰਕ ਕਰ ਲਿਓ। ਤੇ ਆਹ ਜਿਹੜੀ ਗਾਂ ਹੈ, ਚਿੱਟੀ ਗਾਂ, ਇੱਕ ਨੰਬਰ ਤੇ ਗਾਂ ਵਾ, ਇਹਦਾ ਵੱਛਾ ਬੱਚਾ ਜੀ ਵੱਛੀ ਆ ਜੀ, ਆਹ ਵੱਛੀ ਜੇ, ਦਸ ਦਿਨ ਦੀ ਸੂਈ ਹੈ, ਨੌ ਦਸ ਦਿਨ ਦੀ। ਇੱਕ ਵਾਰ ਫੇਰ ਵੇਖ ਲਓ, ਥਣ ਲੇਵਾ ਬਹੁਤ ਸੋਹਣਾ ਵਾ, ਥਣ ਬਹੁਤ ਸੋਹਣਾ ਲੱਗਾ ਵਾ। ਦਸ ਦਿਨ ਦੀ ਕੱਚੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਸੋਹਣਾ ਕੱਦ ਕਾਠ ਦੋਵਾਂ ਗਾਵਾਂ ਦੇ। ਤੋਰ ਚਾਲ ਚੈੱਕ ਕਰ ਲਓ, ਥਣ ਲੇਵਾ ਇਹਦਾ ਬਹੁਤ ਸੋਹਣਾ, ਨਿਖੜਵਾਂ ਥਣ ਆ, ਥਣ ਭਾਂਡੇ ਬਿਲਕੁਲ ਸਾਫ਼ ਆ, ਚੈੱਕ ਕਰ ਲਓ। ਥਣ ਬਹੁਤ ਲੱਗਾ ਪਿਆਰਾ, ਨਿਖੜਵਾਂ ਥਣ ਆ, ਫੇਸ ਕੁਆਲਿਟੀ ਸੋਹਣੀ ਆ, ਸਿੰਗ ਦੋਵਾਂ ਢਾਲੇ। ਤੇ ਮੁੱਲ ਹੋਊਗਾ ਫੋਨ ਤੇ, ਤੇ ਮੁੱਲ ਹੋਊਗਾ ਬਿਲਕੁਲ ਜਾਇਜ਼ ਮੁੱਲ ਹੋਊਗਾ। ਕੋਈ ਵੀ ਭਰਾ ਕਨੈਕਟ ਕਰ ਲਵੇ, ਨੰਬਰ ਆਪਾਂ ਸਕਰੀਨ 'ਤੇ ਛੱਡ ਦਾਂਗੇ। ਸਾਰੇ ਵੀਰਾਂ ਬਹੁਤ ਬਹੁਤ ਧੰਨਵਾਦ।